ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ। ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੀ। ਸੋ ਅਰਦਾਸ ਕਰਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕੌਮ ਦੀ ਚੜ੍ਹਦੀ ਕਲਾ ਕਰੇ। ਪੰਜਾਬ ਸਾਰਾ ਤੰਦਰੁਸਤ ਰਹੇ, ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਤੰਦਰੁਸਤ ਰਹੇ। ਸਰਬੱਤ ਦਾ ਭਲਾ ਮੰਗ ਕੇ ਆਏ ਔਰ ਅਰਦਾਸ ਕਰਕੇ ਆਏ ਕਿ ਮੇਰੇ ਪੰਜਾਬ ਨੂੰ ਜਲਦੀ ਰੰਗਲਾ ਪੰਜਾਬ।
ਧਾਲੀਵਾਲ ਸਾਹਿਬ, ਲੀਡਰਾਂ ਨੇ ਕਿ ਦਿੱਲੀ ਵਿੱਚ ਜਿਹੜਾ ਵਾ ਦਿੱਲੀ ਵਿੱਚ ਜਿਹੜਾ ਵਾ ਰਾਸ਼ਟਰਪਤੀ ਜਿਹੜਾ ਸ਼ਾਸਨ ਹੈ, ਉਹ ਲਾਗੂ ਹੋਣ ਜਾ ਰਿਹਾ ਕਿਤੇ ਨਾ ਕਿਤੇ।
ਅੱਜ ਮੱਥਾ ਟੇਕਣਾ ਹੈ, ਮੱਥਾ ਟੇਕਣਾ। ਸਰ, ਅੱਜ ਮੱਥਾ ਟੇਕਣਾ ਹੈ।
ਸਰ, ਰਾਸ਼ਟਰਪਤੀ
ਨਹੀਂ, ਮੱਥਾ ਟੇਕਣ ਆਏ ਆ ਜਦੋਂ ਸਰ, ਜਦੋਂ ਜਦੋਂ ਹੋਊਗਾ
ਉਹਦੇ ਬਾਰੇ ਦੱਸ।
ਕਿਸਾਨਾਂ ਨੇ ਫਸਲ ਅੱਜ ਸ਼ੁਰੂ
ਸ਼ੁਰੂ ਕੀਤੀ ਹੈ ਸਰ, ਅੱਜ ਵਿਸਾਖੀ ਵਾਲੇ।
ਵਿਸਾਖੀ ਵਾਲੇ ਦਿਨ।
ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਹੈ, ਕਣਕ ਪੱਕ ਗਈ ਆ। ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ, ਅਗਲਾ ਇੱਕ ਮਹੀਨਾ ਮੌਸਮ ਠੀਕ ਰਹੂਗਾ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਂਭ ਲੈਣਗੇ, ਤੂੜੀ ਤੰਦ ਸਾਂਭ ਸਾਂਭ ਲੈਣਗੇ। ਇਹੀ ਅਰਦਾਸ ਕਰਕੇ ਆਏ ਕਿ ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਮਤਲਬ ਇਹੀ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਂਭ ਲੈਣ, ਸਭ ਨੂੰ ਤੰਦਰੁਸਤੀ ਮਿਲੇ।
ਸਰ, ਲਿਫਟਿੰਗ ਬਾਰੇ ਦੱਸੋ ਜੀ, ਕੀ ਪ੍ਰੋਬਲਮ?
ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ, ਸਭ ਕੁਝ ਹੋਊ।
ਕਿਸਾਨ ਬਾਰਡਰਾਂ ਤੇ ਬੈਠੇ।
ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ। ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੀ ਸੀ। ਸੋ ਅਰਦਾਸ ਕਰਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕੌਮ ਦੀ ਚੜ੍ਹਦੀ ਕਲਾ ਕਰੇ। ਪੰਜਾਬ ਸਾਰਾ ਤੰਦਰੁਸਤ ਰਹੇ, ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਤੰਦਰੁਸਤ ਰਹੇ। ਸਰਬੱਤ ਦਾ ਭਲਾ ਮੰਗ ਕੇ ਆਏ ਔਰ ਅਰਦਾਸ ਕਰਕੇ ਆਏ ਕਿ ਮੇਰੇ ਪੰਜਾਬ ਨੂੰ ਜਲਦੀ ਰੰਗਲਾ ਪੰਜਾਬ।
ਧਾਲੀਵਾਲ ਸਾਹਿਬ, ਲੀਡਰਾਂ ਨੇ ਕਿ ਦਿੱਲੀ ਵਿੱਚ ਜਿਹੜਾ ਵਾ ਦਿੱਲੀ ਵਿੱਚ ਜਿਹੜਾ ਵਾ ਰਾਸ਼ਟਰਪਤੀ ਜਿਹੜਾ ਸ਼ਾਸਨ ਹੈ, ਉਹ ਲਾਗੂ ਹੋਣ ਜਾ ਰਿਹਾ ਕਿਤੇ ਨਾ ਕਿਤੇ।
ਅੱਜ ਮੱਥਾ ਟੇਕਣਾ ਹੈ, ਮੱਥਾ ਟੇਕਣਾ। ਸਰ, ਅੱਜ ਮੱਥਾ ਟੇਕਣਾ ਹੈ।
ਸਰ, ਰਾਸ਼ਟਰਪਤੀ
ਨਹੀਂ, ਮੱਥਾ ਟੇਕਣ ਆਏ ਆ ਜਦੋਂ ਸਰ, ਜਦੋਂ ਜਦੋਂ ਹੋਊਗਾ
ਕਿਸਾਨਾਂ ਨੇ ਫਸਲ ਅੱਜ
ਸ਼ੁਰੂ ਕੀਤੀ ਹੈ ਸਰ, ਅੱਜ ਵਿਸਾਖੀ ਵਾਲੇ।
ਵਿਸਾਖੀ ਵਾਲੇ ਦਿਨ।
ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਹੈ, ਕਣਕ ਪੱਕ ਗਈ ਆ। ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ, ਅਗਲਾ ਇੱਕ ਮਹੀਨਾ ਮੌਸਮ ਠੀਕ ਰਹੂਗਾ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਂਭ ਲੈਣਗੇ, ਤੂੜੀ ਤੰਦ ਸਾਂਭ ਸਾਂਭ ਲੈਣਗੇ। ਇਹੀ ਅਰਦਾਸ ਕਰਕੇ ਆਏ ਕਿ ਚੜ੍ਹਦੀ ਕਲਾ ਰੱਖੇ। ਚੜ੍ਹਦੀ ਕਲਾ ਦਾ ਮਤਲਬ ਇਹੀ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਂਭ ਲੈਣ, ਸਭ ਨੂੰ ਤੰਦਰੁਸਤੀ ਮਿਲੇ।
ਸਰ, ਲਿਫਟਿੰਗ ਬਾਰੇ ਦੱਸੋ ਜੀ, ਕੀ ਪ੍ਰੋਬਲਮ?
ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ, ਸਭ ਕੁਝ ਹੋਊਗਾ।
ਕਿਸਾਨ ਬਾਰਡਰਾਂ ਤੇ ਬੈਠੇ, ਕੀ ਕਹਿਣਾ ਚਾਹੁੰਦੇ?
ਨਹੀਂ, ਉਸ ਤੋਂ ਬਾਅਦ ਅੱਜ ਮੱਥਾ ਟੇਕਣਾ ਹੈ, ਮੱਥਾ ਟੇਕਣਾ।
ਦਿੱਲੀ ਵਿੱਚ ਜਿਹੜਾ ਵਾ ਰਾਸ਼ਟਰਪਤੀ ਜਿਹੜਾ ਸ਼ਾਸਨ ਹੈ, ਉਹ ਲਾਗੂ ਹੋਣ ਜਾ ਰਿਹਾ ਕਿਤੇ ਨਾ ਕਿਤੇ।
ਸਰ, ਅੱਜ ਮੱਥਾ ਟੇਕਣਾ ਹੈ।
ਸਰ, ਰਾਸ਼ਟਰਪਤੀ
ਨਹੀਂ, ਮੱਥਾ ਟੇਕਣ ਆਏ ਆ ਜਦੋਂ ਸਰ, ਜਦੋਂ ਜਦੋਂ ਹੋਊਗਾ
ਕਿਸਾਨਾਂ ਨੇ ਫਸਲ ਅੱਜ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ
ਸ਼ੁਰੂ ਕੀਤੀ ਹੈ ਸਰ ਅੱਜ ਵਿਸਾਖੀ ਵਾਲੇ।
ਅੱਜ ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਹੈ, ਕਣਕ ਪੱਕ ਗਈ ਆ।
ਵਿਸਾਖੀ ਵਾਲੇ ਦਿਨ?
ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ, ਅਗਲਾ ਇੱਕ ਮਹੀਨਾ ਮੌਸਮ ਠੀਕ ਰਹੂਗਾ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਂਭ ਲੈਣਗੇ, ਤੂੜੀ ਤੰਦ ਸਾਂਭ ਸਾਂਭ ਲੈਣਗੇ।
ਜਿੱਦਾਂ ਅੱਜ ਬੱਦਲ ਬਣ
ਇਹੀ ਅਰਦਾਸ ਕਰਕੇ ਆਏ ਕਿ ਚੜ੍ਹਦੀ ਕਲਾ ਰੱਖੇ। ਚੜ੍ਹਦੀ ਕਲਾ ਦਾ ਮਤਲਬ ਇਹੀ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਂਭ ਲੈਣ, ਸਭ ਨੂੰ ਤੰਦਰੁਸਤੀ ਮਿਲੇ।
ਕਿਸਾਨ ਤੇ ਆਪਣੇ ਹੱਕਾਂ ਲਈ ਬਾਰਡਰ ਤੇ ਬੈਠੇ।
ਸਰ, ਲਿਫਟਿੰਗ ਬਾਰੇ ਦੱਸੋ ਜੀ, ਕੀ ਪ੍ਰੋਬਲਮ?
ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ, ਸਭ ਕੁਝ ਹੋਊਗਾ।
ਕਿਸਾਨ ਬਾਰਡਰਾਂ ਤੇ ਬੈਠੇ ਆ, ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਬਾਅਦ।